ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਬਹੁਤ ਹੀ ਇੱਕ ਇੰਪੋਰਟੈਂਟ ਸਬਜੈਕਟ ਜਿਹੜਾ ਕਿ ਪੰਜਾਬ ਨਾਲ ਜੁੜਿਆ, ਪੰਜਾਬ ਦੀ ਐਜੂਕੇਸ਼ਨ ਦੇ ਨਾਲ ਜੁੜਿਆ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਜੁੜਿਆ, ਉਹਦੇ ਲਈ ਤੁਹਾਨੂੰ ਅੱਜ ਅਸੀਂ ਉਸ ਇਸ਼ੂ ਨੂੰ ਕਵਰ ਕਰਨ ਲਈ ਅਸੀਂ ਬੁਲਾਇਆ ਗਾ। ਪੰਜਾਬ ਦੀ ਸਭ ਤੋਂ ਓਲਡੈਸਟ ਯੂਨੀਵਰਸਿਟੀ, ਜੇ ਮੈਂ ਗੱਲ ਕਰਾਂ, ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਆ, ਉਹ ਸਭ ਤੋਂ ਓਲਡੈਸਟ ਯੂਨੀਵਰਸਿਟੀ ਮੰਨੀ ਜਾਂਦੀ ਆ। ਪੰਜਾਬ ਯੂਨੀਵਰਸਿਟੀ ਐਕਟ ਦੇ ਮੁਤਾਬਕ ਜਿਹੜਾ ਐਕਟ ਬਣਿਆ ਸੀਗਾ, 1947 ਚ ਬਣਿਆ ਸੀ, ਪਰ ਲੇਕਿਨ ਇਸ ਯੂਨੀਵਰਸਿਟੀ ਦੀ ਸਥਾਪਨਾ, ਪੰਜਾਬ ਯੂਨੀਵਰਸਿਟੀ ਦੀ ਸਥਾਪਨਾ ਜਿਹੜੀ ਆ, ਉਹ 1882 ਦੇ ਅੰਦਰ, 1882 ਚ ਲਾਹੌਰ ਵਿਖੇ ਇਸ ਯੂਨੀਵਰਸਿਟੀ ਦੀ ਸਥਾਪਨਾ ਹੁੰਦੀ ਆ ਔਰ ਦੇਸ਼ ਦੀ ਵੰਡ ਤੋਂ ਬਾਅਦ ਇਸ ਯੂਨੀਵਰਸਿਟੀ ਨੂੰ ਜਿਹੜਾ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਜਾਂਦਾ ਹੈ। ਇਹ ਯੂਨੀਵਰਸਿਟੀ ਦੀ ਜਿਹੜੀ ਆ ਯੂਨੀਵਰਸਿਟੀ, ਅਸੀਂ ਜਦੋਂ ਵੰਡ ਹੋਈ ਆ ਭਾਰਤ ਤੇ ਪਾਕਿਸਤਾਨ ਦੀ, ਉਸ ਸਮੇਂ ਪੰਜਾਬ ਯੂਨੀਵਰਸਿਟੀ ਜਿਹੜੀ ਆ, ਉਹ ਪੰਜਾਬ ਦੇ ਹਿੱਸੇ ਆਈ ਔਰ ਜਦੋਂ ਪੰਜਾਬ ਦੇ ਹਿੱਸੇ ਆਈ ਤਾਂ ਇਹ ਯੂਨੀਵਰਸਿਟੀ ਦੀ ਸਥਾਪਨਾ ਜਿਹੜੀ ਆ ਚੰਡੀਗੜ੍ਹ 'ਚ ਹੋਈ। ਪਰ ਲੇਕਿਨ ਅੱਜ ਜਿਹੜਾ 1 ਅਕਤੂਬਰ ਆ, ਦਸੰਬਰ, ਸੌਰੀ, 1 ਨਵੰਬਰ ਆ, ਅੱਜ 1 ਨਵੰਬਰ ਆ, ਤਾਂ ਮੈਂ ਦੇਖਦਾ ਕਿ 18 ਅਕਤੂਬਰ ਦਾ, 18 ਅਕਤੂਬਰ 2025 ਦਾ ਆ ਸੈਂਟਰ ਗਵਰਨਮੈਂਟ ਦਾ ਜਿਹੜਾ ਨੋਟੀਫਿਕੇਸ਼ਨ ਆ, ਸੈਂਟਰ ਗਵਰਨਮੈਂਟ ਦਾ ਨੋਟੀਫਿਕੇਸ਼ਨ ਆ, ਇਹ ਡਿਕਟੇਟਰਸ਼ਿਪ ਵੱਲ ਵਧਦੇ ਕਦਮ ਨੇ ਭਾਰਤੀ ਜਨਤਾ ਪਾਰਟੀ ਦੇ। ਕੇਂਦਰ ਸਰਕਾਰ ਦੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਪੜ੍ਹਾਈ ਦੇ ਖੇਤਰ ਦੇ ਵਿੱਚ ਕਿੱਦਾਂ ਪੜ੍ਹਾਈ ਨੂੰ ਜਿਹੜਾ ਸੈਂਟਰਲਾਈਜ਼ ਕਰਨਾ ਗਾ, ਕਿੱਦਾਂ ਹੌਲੀ ਹੌਲੀ ਲੈ ਕੇ, ਮੈਂ ਸਮਝਦਾ, ਭਾਸ਼ਾਵਾਂ ਨੂੰ ਖਤਮ ਕਰਨਾ ਗਾ, ਸਟੇਟਾਂ ਦੀਆਂ ਭਾਸ਼ਾਵਾਂ ਨੂੰ ਖਤਮ ਕਰਨਾ ਗਾ, ਉਹਦੇ ਉੱਤੇ ਸਭ ਤੋਂ ਵੱਡਾ ਵਾਰ, ਸਭ ਤੋਂ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਇਸ 28 ਅਕਤੂਬਰ ਦੇ ਇਸ ਨੋਟੀਫਿਕੇਸ਼ਨ ਦੇ ਰਾਹੀਂ ਕੀਤਾ ਗਾ। ਲਗਭਗ 59 ਸਾਲ ਪਹਿਲਾਂ, 59 ਈਅਰ ਓਲਡ ਪੁਰਾਣੀ ਜਿਹੜੀ ਸੈਨੇਟ ਤੇ ਸਿੰਡੀਕੇਟ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ 'ਚ ਹੋਈ ਸੀ। 59 ਈਅਰ ਓਲਡ ਇੰਸਟੀਟਿਊਸ਼ਨ ਨੂੰ ਜਿਹੜਾ ਤਬਾਹ ਇਸ ਨੋਟੀਫਿਕੇਸ਼ਨ ਨੇ ਕੀਤਾ ਗਾ।
ਕਿਉਂਕਿ ਸੈਨੇਟ ਦੇ ਜਿਹੜੇ ਮੈਂਬਰ ਸੀਗੇ, ਜਿਹੜੀ ਇੱਕ ਇਲੈਕਟਡ ਬਾਡੀ ਸੀਗੀ, ਜਿਹੜੀ ਗ੍ਰੈਜੂਏਟ ਹਲਕੇ ਚੋਂ ਚੁਣ ਕੇ ਆਉਂਦੇ ਸੀ, ਪ੍ਰੋਫੈਸਰ ਦੇ ਹਲਕੇ ਚੁਣ ਕੇ ਆਉਂਦੇ ਸੀ, ਟੀਚਿੰਗ ਸਟਾਫ ਚੋਂ ਚੁਣ ਕੇ ਆਉਂਦੇ ਸੀ, ਚੁਣੇ ਹੋਏ ਰਿਪਰੈਜ਼ੈਂਟੇਟਿਵ ਹੁੰਦੇ ਸੀਗੇ, ਅੱਜ ਉਹਦੇ ਅੰਦਰ ਵੱਡਾ ਇੱਕ ਚੇਂਜ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਨੇ ਕੀਤਾ ਗਾ। ਸੈਨੇਟ ਦੀ ਟੋਟਲ ਸਟਰੈਂਥ ਇਸ ਨੋਟੀਫਿਕੇਸ਼ਨ ਤੋਂ ਪਹਿਲਾਂ 90 ਸੀ, 90 ਸੀ, 90 ਦੀ ਗਿਣਤੀ ਹੁੰਦੀ ਸੀ। ਅੱਜ ਉਹ ਘਟ ਕੇ ਕਿੰਨੀ ਕਰਤੀ? 31, 31 ਕਰਤੀ। ਬਹੁਤ ਬੁਰੀ ਤਰ੍ਹਾਂ ਮੈਂ ਸਮਝਦਾ ਇਹ ਸਟਰਕਚਰ ਚੇਂਜ ਕੀਤਾ ਗਾ, ਜਿਹਦੇ ਨਾਲ ਜਿਹੜੇ ਵੱਖ-ਵੱਖ ਹਲਕਿਆਂ ਤੋਂ, ਕੋਈ ਅਬੋਹਰ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਲੁਧਿਆਣੇ ਤੋਂ, ਕੋਈ ਚੰਡੀਗੜ੍ਹ ਤੋਂ, ਕੋਈ ਵਕੀਲਾਂ ਚੋਂ ਉਹ ਚੁਣ ਕੇ ਆਉਂਦਾ ਸੀਗਾ, ਅੱਜ ਉਹ ਸਾਰਾ ਹੀ ਕੁਝ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਤਬਾਹ ਕਰਕੇ ਰੱਖਤਾ। ਬੇਸਿਕ ਵੱਡੀ ਸਟਰਕਚਰਲ ਚੇਂਜ ਜਿਹੜੀ ਆ, ਇਹ 'ਚ ਕੀਤੀ ਆ। ਹੁਣ 31 ਮੈਂਬਰ ਹੋਣਗੇ, ਜਿਹਦੇ ਵਿੱਚੋਂ ਸਿਰਫ ਤੇ ਸਿਰਫ 18 ਇਲੈਕਟਡ ਹੋਣਗੇ, ਸਿਰਫ 18 ਇਲੈਕਟਡ ਹੋਣਗੇ, ਉਹ ਵੀ ਪ੍ਰੋਫੈਸਰਾਂ ਦੀ ਕੈਟਾਗਰੀ ਚੋਂ, ਉਹ ਵੀ ਪ੍ਰਿੰਸੀਪਲ ਦੀ ਕੈਟਾਗਰੀ ਚੋਂ, ਉਹ ਵੀ ਯੂਨੀਵਰਸਿਟੀ ਦੁਆਰਾ ਨੋਮੀਨੇਟਡ, ਔਰ 18 ਇਲੈਕਟਡ ਹੋਣਗੇ, 6 ਨੋਮੀਨੇਟਡ ਹੋਣਗੇ ਔਰ 7 ਐਕਸ ਆਫੀਸ਼ੀਓ ਮੈਂਬਰ ਹੋਣਗੇ। ਯਾਨੀ ਕਿ 13 ਮੈਂਬਰ, 13 ਮੈਂਬਰ ਜਿਹੜੇ ਨੇਗੇ, ਉਹ ਸੈਂਟਰ ਸਰਕਾਰ ਆਪਦੇ ਨੋਮੀਨੇਟ ਕਰੂਗੀ ਅਸਿੱਧੇ ਤੌਰ ਦੇ ਉੱਤੇ। ਇੱਕ ਵੱਡਾ, ਬਹੁਤ ਵੱਡਾ, ਮੈਂ ਸਮਝਦਾ, ਪੰਜਾਬ ਯੂਨੀਵਰਸਿਟੀ ਦੀ ਜਿਹੜੀ ਡੈਮੋਕ੍ਰੇਸੀ ਆ, ਜਿਹਦੇ ਮੈਂ ਸਮਝਦਾ ਹਜ਼ਾਰਾਂ ਨਹੀਂ ਬਣਾਏ, ਲੱਖਾਂ ਹੀ ਵਿਦਵਾਨ ਪੈਦਾ ਕੀਤੇ, ਹਜ਼ਾਰਾਂ ਹੀ ਜੱਜ ਬਣਾਏ, ਹਜ਼ਾਰਾਂ ਹੀ ਆਈਏਐਸ ਅਫਸਰ ਬਣਾਏ, ਡਾਕਟਰ ਬਣਾਏ, ਵੱਖ-ਵੱਖ ਫੈਕਲਟੀਆਂ ਦੇ ਅੰਦਰ, ਦੇਸ਼ ਭਰ ਦੇ ਅੰਦਰ ਇਹ ਯੂਨੀਵਰਸਿਟੀ ਜਿਹੜੀ ਆ, ਪੰਜਾਬ ਯੂਨੀਵਰਸਿਟੀ ਜਾਣੀ ਜਾਂਦੀ ਆ ਕਿ ਇੱਥੇ ਦੇ ਪੜ੍ਹੇ ਹੋਏ ਲੋਕ ਇਕੱਲੇ ਪੰਜਾਬ 'ਚ ਨਹੀਂ, ਹਰਿਆਣੇ 'ਚ ਨਹੀਂ, ਚੰਡੀਗੜ੍ਹ 'ਚ ਨਹੀਂ, ਦਿੱਲੀ 'ਚ ਨਹੀਂ, ਪੂਰੇ ਦੇਸ਼ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਆਪਣੀ ਕੰਟਰੀਬਿਊਸ਼ਨ ਇਸ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਨਿਭਾ ਰਹੇ ਨੇ। ਕੱਲਾ ਦੇਸ਼ ਨਹੀਂ, ਅੱਜ ਕੱਲ੍ਹ ਜੇ ਮੈਂ ਗੱਲ ਕਰਾਂ ਪੂਰੇ ਵਿਦੇਸ਼ਾਂ ਦੇ ਅੰਦਰ ਵੀ, ਪੂਰੇ ਵਿਦੇਸ਼ਾਂ ਦੇ ਅੰਦਰ ਵੀ ਜਿਹੜੇ ਚੰਡੀਗੜ੍ਹ ਦੇ ਪੜ੍ਹੇ ਲਿਖੇ ਲੋਕ ਨੇ, ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਨੇ, ਇਸ ਯੂਨੀਵਰਸਿਟੀ ਨੇ ਜਿਨ੍ਹਾਂ ਦੇ ਅੰਦਰ ਅੱਛੀ ਇੱਕ ਐਜੂਕੇਸ਼ਨ, ਅੱਛੀ ਤਾਲੀਮ, ਅੱਛੀ ਜਿਹੜੀ ਹੈ ਭਰੀ ਆ, ਉਹਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਮੈਂਬਰ ਪਾਰਲੀਮੈਂਟ ਇਹਦਾ ਮੈਂਬਰ ਹੋਊਗਾ ਐਕਸ ਆਫੀਸ਼ੀਓ।
ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਐਜੂਕੇਸ਼ਨ ਸੈਕਟਰੀ ਮੈਂਬਰ ਹੋਊਗਾ, ਚੰਡੀਗੜ੍ਹ ਦਾ ਐਜੂਕੇਸ਼ਨ ਡਿਪਾਰਟਮੈਂਟ ਦਾ ਸੈਕਟਰੀ ਇਹਦਾ ਮੈਂਬਰ ਹੋਊਗਾ। ਇਹ ਕਦੇ ਨਹੀਂ ਹੋਇਆ ਸੀਗਾ, ਇਹ ਫਸਟ ਟਾਈਮ ਹੋਇਆਗਾ। ਔਰ ਇਸ ਤੋਂ ਬਿਨਾਂ ਵਾਈਸ ਚਾਂਸਲਰ, ਜਿਹੜਾ ਕਿ ਆਲਵੇਜ਼ ਸੈਂਟਰ ਸਰਕਾਰ ਨਿਯੁਕਤ ਕਰਦੀ ਆ, ਉਹ ਪ੍ਰੋਫੈਸਰ ਆਪਣੇ ਨੋਮੀਨੇਟ ਕਰ ਸਕਦਾਗਾ। ਔਰ ਪੰਜਾਬ ਦੀ ਸਿਰਫ ਇਹ ਆ ਕਿ ਜਿਹੜੇ ਆਲਰੇਡੀ ਪੰਜਾਬ ਸਰਕਾਰ ਦੋ ਐਮਐਲਏ ਨਿਯੁਕਤ ਕਰਦੀ ਸੀ, ਉਹ ਸਿਰਫ ਹੈਗੇ ਨੇਗੇ।